ਪ੍ਰਧਾਨ ਜੀ, ਅੱਜ ਕਿੱਥੇ ਪਹੁੰਚੇ ਹੋਗੇ ਤੇ ਕਿਸ ਸੰਬੰਧ ਦੇ ਵਿੱਚ ਜਿਹੜੀ ਤੁਹਾਡੀ ਮੀਟਿੰਗ ਸੀ ਅੱਜ ਰੱਖੀ?
ਦੇਖੋ, ਬਹੁਤ ਸਾਰੇ ਮੁੱਦੇ ਨੇ। ਕਿਸਾਨੀ ਹਰ ਫਰੰਟ ਦੇ ਉੱਤੇ ਸੰਕਟ 'ਚ ਹੈ। ਕੋਆਪਰੇਟਿਵ ਅਦਾਰੇ ਸਾਰੇ ਡੁੱਬ ਗਏ। ਸਾਡੀ ਲਾਈਫ ਲਾਈਨ ਹੈ ਕੋਆਪਰੇਟਿਵ, ਤੇ ਸਾਰੇ ਕੋਆਪਰੇਟਿਵ ਬੈਂਕ ਘਾਟੇ 'ਚ ਨੇ, ਲੈਂਡ ਮੋਰਗੇਜ ਬੈਂਕ ਘਾਟੇ 'ਚ ਹੈ, ਸ਼ੂਗਰ ਫੈਡ ਡੁੱਬਣ ਵਾਲੀ ਹੈ, ਮਿਲਕ ਫੈਡ ਡੁੱਬਣ ਵਾਲੀ ਹੈ, ਮਾਰਕਫੈਡ ਘਾਟੇ 'ਚ ਹੈ, ਤੇ ਸਪਿਨ ਫੈਡ ਡੁੱਬ ਗਈ, ਹਾਊਸ ਫੈਡ ਡੁੱਬ ਗਈ। ਤੇ ਸਰਕਾਰ ਨੂੰ ਅਫਸੋਸ ਇਸ ਗੱਲ ਦਾ ਵੀ ਮੁੱਖ ਮੰਤਰੀ ਕੋਲ ਮਹਿਕਮਾ ਹੈ, ਐਡਾ ਵੱਡਾ ਮਹਿਕਮਾ ਜਿਹਨੂੰ ਸੱਤ ਆਈਏਐਸ ਅਫਸਰ ਚਲਾਉਂਦੇ ਨੇ, ਉਹਦੇ ਕੋਲ ਟਾਈਮ ਨਹੀਂ, ਇੱਕ ਵੀ ਮੀਟਿੰਗ 2.5 ਸਾਲਾਂ 'ਚ ਉਹਨਾਂ ਨੇ ਨਹੀਂ ਕੀਤੀ। ਹੁਣ ਜਦੋਂ ਸਾਰੇ ਪਾਸੇ ਹੀ ਹਨੇਰ ਮਚਿਆ, ਹਰ ਪਾਸੇ ਕਰਪਸ਼ਨ ਹੈ, ਖਾ ਗਏ ਗਬਨਾਂ ਨਾਲ, ਸਾਡੇ ਕੋਲ ਅਨੇਕਾਂ ਸਬੂਤ ਪਏ ਨੇ, ਗਬਨ ਹੋਏ ਹੋਏ ਨੇ, ਹਰ ਸੁਸਾਇਟੀ ਨੂੰ ਮੁਲਾਜ਼ਮ ਲੁੱਟ ਕੇ ਖਾ ਗਏ, ਉਹ ਫਿਰ ਉਲਟਾ ਸਜ਼ਾ ਫਿਰ ਲੋਕਾਂ ਨੂੰ ਇਹ ਦਿੰਦੇ ਨੇ। ਤੋ ਇੱਕ ਤਾਂ ਇਹ ਇਸ਼ੂ ਹੈ ਜਿਹਦੇ ਤੇ ਅਸੀਂ ਆਉਣ ਵਾਲੇ ਸਮੇਂ 'ਚ ਲੜਾਂਗੇ। ਦੂਸਰਾ ਇੱਕ ਇਸ਼ੂ ਇਹ ਹੈਗਾ ਵੀ ਪੰਜਾਬ ਦਾ ਪਾਣੀ ਮੁੱਕਿਆ ਹੀ ਨਹੀਂ। ਹੁਣ ਤਾਂ ਜਿਹੜੀ ਲੇਟੈਸਟ ਪਾਰਲੀਮੈਂਟ 'ਚ ਰਿਪੋਰਟ ਪੇਸ਼ ਹੋਈ ਹੈ ਪਿਛਲੇ ਸੈਸ਼ਨ 'ਚ, 20 ਕੁ ਦਿਨ ਪਹਿਲਾਂ ਖਤਮ ਹੋਇਆ, ਉਹਦੇ ਮੁਤਾਬਕ ਜਿਹੜਾ ਸਾਡੇ ਕੋਲ ਸਾਰੇ ਜ਼ਿਲ੍ਹੇਵਾਰ ਰਿਪੋਰਟ ਪੇਸ਼ ਹੋਈ ਹੈ, ਸਾਰਾ ਹੀ ਪਾਣੀ ਧਰਤੀ ਹੇਠਲਾ ਜਿਹੜਾ ਅਸੀਂ ਅੱਜ ਪੀਂਦੇ ਹਾਂ, ਉਹਦੇ 'ਚ ਕੈਂਸਰ ਤੇ ਹੈਪੇਟਾਈਟਸ ਸੀ ਹੈ। ਤੇ ਸਾਡੇ ਕੇਂਦਰੀ ਮੰਤਰੀ ਨੇ ਇਹ ਜਿਹੜਾ ਪੰਜਾਬ ਨੂੰ ਕੈਪੀਟਲ ਆਫ ਕੈਂਸਰ ਕਹਿ ਦਿੱਤਾ, ਇਹ ਚਿੰਤਾ ਦਾ ਵਿਸ਼ਾ ਹੈ। ਅਫਸੋਸ ਇਹ ਆ ਵੀ ਪੋਲੀਟੀਕਲ ਲੀਡਰਸ਼ਿਪ ਨੂੰ ਇਹਦੀ ਕੋਈ ਫਿਕਰ ਨਹੀਂ। ਸਾਡੇ ਕੋਲ ਪਾਣੀ ਹੈ ਨਹੀਂ, ਧਰਤੀ ਹੇਠਲਾ ਜਿਹੜਾ ਤੇ ਅਗਲੀ ਤਹਿ ਹੈ, ਉਹ ਉਸ ਤਹਿ ਦਾ ਜਿਹੜਾ ਪਾਣੀ ਹੈ, ਜਦੋਂ ਉੱਥੇ ਚਲੇ ਗਏ ਹੋਰ ਸਾਲ 2 ਸਾਲ 'ਚ ਨਾ ਉਹ ਪਾਣੀ ਪੀਣ ਦੇ ਲਾਇਕ ਹੈ, ਨਾ ਉਹ ਫਸਲਾਂ ਨੂੰ ਲਾਉਣ ਦੇ ਲਾਇਕ ਹੈ। ਤਾਂ ਸਵਾਲ ਇਹ ਪੈਦਾ ਹੁੰਦਾ ਵੀ ਜੇ ਸਾਡੇ ਕੋਲ ਪਾਣੀ ਨਹੀਂ, ਪਾਣੀ ਦੇ ਬਿਨਾਂ ਮਨੁੱਖ ਜਿਉਂਦਾ ਨਹੀਂ ਰਹਿੰਦਾ, ਪੰਜਾਬ ਨੇ ਕੀ ਕਰਨਾ ਹੈ? ਪੰਜਾਬ ਨੇ ਇੱਥੋਂ ਉੱਜੜਨਾ ਹੈ? ਪੰਜਾਬ ਤੇ ਪੰਜਾਬੀਅਤ ਬਚੇਗੀ? ਇਹ ਸਵਾਲ ਨੇ। ਇਹਦੇ ਲਈ ਅਸੀਂ ਤਿਆਰੀ ਕਰ ਰਹੇ ਹਾਂ ਵੱਡੀ ਇੱਕ ਲੜਾਈ ਦੀ। ਦੇਖਦੇ ਹਾਂ ਕੀ ਹੁੰਦਾ।
ਪ੍ਰਧਾਨ ਜੀ, ਇੱਕ ਜਿਹੜੀ ਮੰਡੀ ਤੋਂ ਐਮਪੀ ਨੇ ਬੀਜੇਪੀ ਦੀ ਕੰਗਣਾ ਰਣੌਤ ਨੇ ਬਿਆਨ ਦਿੱਤਾ ਹੈਗਾ।
ਮੈਂ ਇਹੋ ਜਿਹੇ ਜਿਹੜੇ ਫੁਕਰਾ ਪੰਥੀ ਜਿਹੇ ਨੇ, ਉਹਨਾਂ ਤੇ ਕੋਈ ਕਮੈਂਟ ਨਹੀਂ ਕਰਦਾ, ਪਲੀਜ਼। ਮੈਂ ਕਿਉਂਕਿ ਉਹਦੀ ਕੋਈ ਸੀਰੀਅਸਨੈਸ ਉਹਦੇ ਵਿੱਚ ਹੈ ਨਹੀਂ। ਉਹਨੂੰ ਤਾਂ ਬਿਆਨਾਂ 'ਚ, ਬਿਆਨ ਦੇ ਕੇ ਮੀਡੀਆ 'ਚ ਰਹਿਣ ਦਾ ਚਾਅ ਹੈ ਔਰ ਮੈਨੂੰ ਲੱਗਦਾ ਉਹ ਮੈਂਟਲੀ ਸਿੱਕ ਹੈ। ਇਹ ਉਹਦੇ ਘਰਦਿਆਂ ਨੂੰ ਉਹਦਾ ਇਲਾਜ ਕਰਾਉਣਾ ਚਾਹੀਦਾ।
ਪਰ ਉਹਨਾਂ ਨੇ ਕਿਹਾ ਕਿ
ਸਵਾਲ ਦਿੱਲੀ ਕਿਸਾਨੀ ਅੰਦੋਲਨ ਦੇ ਉੱਪਰ ਉਹਨੇ ਚੱਕ ਲਏ।
ਉਹਦੇ ਕਹਿਣ ਨਾਲ ਕੁਝ ਨਹੀਂ ਹੁੰਦਾ, ਉਹ ਤਾਂ ਰੋਜ਼ ਕੁਝ ਨਾ ਕੁਝ ਬੋਲੂ, ਉਹਨੂੰ ਕੀ ਕਰੋਗੇ? ਮੈਂ ਜੋ ਕਹਿਣਾ, ਉਹ ਮੈਂਟਲੀ ਸਿੱਕ ਹੈ, ਉਹਨੂੰ ਟ੍ਰੀਟਮੈਂਟ ਦੀ ਲੋੜ ਹੈ।
ਇੱਕ ਸਭ ਤੋਂ ਵੱਡਾ ਜਿਹੜਾ ਕਿਸਾਨਾਂ ਦਾ ਕਿਸਾਨੀ ਅੰਦੋਲਨ ਦਿੱਲੀ ਆ, ਉਹਦੇ ਉੱਪਰ ਇੱਕ ਵੱਡੇ ਇਲਜ਼ਾਮ ਲਾਤੇ ਕੰਗਣਾ ਨੇ, ਕਹਿੰਦੀ ਉੱਥੇ ਜੀ ਕਿਸਾਨਾਂ ਵੱਲੋਂ ਬਲਾਤਕਾਰ ਹੋਏ ਨੇ, ਕਿਸਾਨਾਂ ਨੇ ਉੱਥੇ ਲਾਸ਼ਾਂ
ਮੈਂ ਕਹਿ ਬੈਠਾ ਜੀ, ਹੁਣ ਜੋ ਕਹਿਣਾ ਸੀ ਮੈਂ ਕਹਿ ਦਿੱਤਾ ਵੀ she is mentally sick। ਉਹ ਕੁਝ ਵੀ ਕਹਿ ਦੇਗੀ, ਉਹਦੇ ਕਹਿਣ ਨਾਲ ਥੋੜ੍ਹਾ ਸਾਰਾ ਕੁਝ ਹੋ ਗਿਆ। ਅੰਦੋਲਨ ਹੋਏ ਨੂੰ 2 ਸਾਲ ਹੋ ਗਏ, ਉਹ ਤਾਂ ਰੋਜ਼ ਕੁਝ ਨਾ ਕੁਝ ਬੋਲਦੀ ਹੈ ਜੀ। ਪੰਜਾਬੀਆਂ ਨੂੰ ਸੋਚਣਾ ਪਊ ਵੀ ਉਹਦਾ ਕੀ ਕਰਨਾ।
ਵੱਡਾ ਧਰਨਾ ਲਾਉਣ ਜਾ ਰਹੇ ਹੋ?
ਨਹੀਂ, ਉਹ ਮੀਟਿੰਗ ਤੇ ਬਾਅਦ।